ਸਰਬਜੀਤ ਕੌਰ ਉਰਫ ਨੂਰ ਹੁਸੈਨ ਦੇ ਬਾਰੇ ਨਵੀਂ ਖਬਰ ਆਈ ਹੈ। ਲਾਹੌਰ ਦੀ ਹਾਈ ਕੋਰਟ ਦੇ ਜੱਜ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਭਾਰਤ ਦੇ ਵਿੱਚੋਂ ਆਈ ਹੋਈ ਇਸ ਸਿੱਖ ਔਰਤ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਇਸ ਔਰਤ ਦੇ ਵੱਲੋਂ, ਯਾਨੀ ਕਿ ਸਰਬਜੀਤ ਕੌਰ ਉਰਫ ਨੂਰ ਹੁਸੈਨ ਦੇ ਵੱਲੋਂ ਅਦਾਲਤ ਦੇ ਵਿੱਚ ਅਰਜ਼ੀ ਪਾਈ ਗਈ ਹੈ ਕਿ ਮੈਂ ਆਪਣੇ ਸ਼ੌਹਰ ਦੇ ਨਾਲ ਜ਼ਿੰਦਗੀ ਜਿਉਣਾ ਚਾਹੁੰਦੀ ਹਾਂ, ਮੈਂ ਇੱਥੇ ਇਨਲੀਗਲ ਨਹੀਂ ਆ, ਮੈਂ ਇੱਥੇ ਵੀਜ਼ੇ ਦੀ ਮਿਆਦ ਰਹਿੰਦਿਆਂ ਹੀ ਨਿਕਾਹ ਕਰਵਾਇਆ ਤੇ ਮੈਨੂੰ ਪਰੇਸ਼ਾਨ ਨਾ ਕੀਤਾ ਜਾਵੇ, ਮੇਰੇ ਕਰਕੇ ਮੇਰੇ ਪਤੀ ਨੂੰ ਵੀ ਪਰੇਸ਼ਾਨ ਨਾ ਕੀਤਾ ਜਾਵੇ। ਤੇ ਜੱਜ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਇਸ ਔਰਤ ਨੂੰ, ਇਹਦੇ ਸ਼ੌਹਰ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਕਿਉਂਕਿ ਖਬਰਾਂ ਇਹ ਆਈਆਂ ਸੀ ਕਿ ਕੁਝ ਪੁਲਿਸ ਵਾਲੇ ਇਹਨਾਂ ਨੂੰ ਸ਼ੇਖੂਪੁਰੇ ਵਾਲੇ ਘਰ ਦੇ ਵਿੱਚ ਜਾ ਕੇ ਤੇ ਤੰਗ ਪਰੇਸ਼ਾਨ ਕਰ ਰਹੇ, ਸਵਾਲਾਂ ਦੀ ਵਾਛੜ ਕਰ ਰਹੇ ਆ। ਇੱਕ ਪੁਲਿਸ ਮੁਲਾਜ਼ਮ ਜਿਹੜਾ ਖਾਸ ਤੌਰ ਦੇ ਉੱਤੇ ਸਵਾਲ ਕਰ ਰਿਹਾ ਸੀ ਤੇ ਉਹ ਇਹ ਗੱਲ ਕਹਿ ਰਿਹਾ ਸੀ ਕਿ ਤੈਨੂੰ ਵਾਪਸ ਚਲੀ ਜਾਣਾ ਚਾਹੀਦਾ। ਇਹਦੇ ਕਰਕੇ ਉਹਨੇ ਅਦਾਲਤ ਦੇ ਵਿੱਚ ਅਰਜ਼ੀ ਲਾਈ ਆ ਤੇ ਇਹਨੂੰ ਉੱਥੋਂ ਰਾਹਤ ਮਿਲੀ ਆ ਤੇ ਅਦਾਲਤ ਦੇ ਵੱਲੋਂ ਪੁਲਿਸ ਨੂੰ ਤੇ ਲੋਕਾਂ ਨੂੰ ਇਹ ਗੱਲ ਕਹੀ ਗਈ ਆ ਕਿ ਇਸ ਔਰਤ ਨੂੰ ਪਰੇਸ਼ਾਨ ਨਾ ਕੀਤਾ ਜਾਵੇ। ਸ਼ੇਖੂਪੁਰੇ ਵਾਲੇ ਘਰ ਦੇ ਵਿੱਚ ਇਹ ਮੀਆਂ ਬੀਵੀ ਹੁਣ ਨਹੀਂ ਆ, ਇਹ ਕਿਸੇ ਅਣਦੱਸੀ ਥਾਂ ਦੇ ਉੱਤੇ ਚਲੇ ਗਏ ਆ। ਉਹਦਾ ਕਾਰਨ ਇਹ ਹੈ ਜੀ ਕਿ ਪੁਲਿਸ ਸਵਾਲ ਕਰਦੀ ਹੈ, ਏਜੰਸੀਆਂ ਸਵਾਲ ਕਰਦੀਆਂ, ਮੀਡੀਆ ਸਵਾਲ ਕਰਦਾ ਤੇ ਆਮ ਲੋਕ ਸਵਾਲ ਕਰਦੇ ਆ। ਇਹਨਾਂ ਸਵਾਲਾਂ ਤੋਂ ਬਚਣ ਦੇ ਲਈ ਇਹ ਉਰੇ ਪਰੇ ਹੋਏ ਆ। ਕਦੋਂ ਇਹ ਆ ਕੇ ਆਪਦੇ ਘਰ ਦੇ ਵਿੱਚ ਜ਼ਿੰਦਗੀ ਸ਼ੁਰੂ ਕਰਦੇ ਆ, ਇਹ ਆਉਣ ਵਾਲਾ ਵਕਤ ਬਿਆਨ ਕਰੂਗਾ। ਪਰ ਜਦੋਂ ਇਸ ਔਰਤ ਨੇ ਇੱਥੋਂ ਜਾਣਾ ਸੀ 4 ਨਵੰਬਰ ਨੂੰ ਜਥੇ ਦੇ ਵਿੱਚ, ਉਸ ਤੋਂ ਪਹਿਲਾਂ ਇਹਦੇ ਹੋਣ ਵਾਲੇ ਘਰ ਵਾਲੇ ਨੇ, ਯਾਨੀ ਕਿ ਨਾਸਰ ਹੁਸੈਨ ਨੇ ਉਧਰ ਪੂਰੀ ਤਿਆਰੀ ਕੀਤੀ ਸੀ ਤੇ ਇੱਥੋਂ ਜਾਣ ਲੱਗੀ ਇਹ ਸਾਰਾ ਗਹਿਣਾ ਗੱਟਾ, ਪੈਸਾ ਟੱਕਾ ਕਹਿੰਦੇ ਵੀ ਲੈ ਕੇ ਗਈ ਆ। ਗਹਿਣੇ ਗੱਟੇ ਇਹਦੇ ਨਾਲ ਸੀਗੇ। ਇਹਨੇ ਉੱਥੇ ਪਹੁੰਚਣ ਸਾਰ ਹੀ, ਯਾਨੀ ਕਿ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਗਈ, ਨਨਕਾਣਾ ਸਾਹਿਬ ਪਹੁੰਚ ਕੇ ਨਾਲ ਦੀ ਨਾਲ ਹੀ ਫਿਰ ਇਹ ਆਪਦੇ ਉਸ ਦੋਸਤ ਦੇ ਸੰਪਰਕ ਦੇ ਵਿੱਚ ਆਈ। ਉਹਨੇ ਇਹਨੂੰ ਚੁੱਕਿਆ ਤੇ ਫਿਰ ਉਹ ਲੈ ਗਿਆ ਜੀ ਵਕੀਲ ਦੇ ਚੈਂਬਰ ਦੇ ਵਿੱਚ, ਤੇ ਵਕੀਲ ਦੇ ਚੈਂਬਰ ਦੇ ਵਿੱਚ ਲਿਜਾ ਕੇ ਉਹਨੇ ਇਹ ਗੱਲ ਕਹੀ ਜੀ ਕਿ ਇਹ ਮੇਰੀ ਇੰਡੀਆ ਤੋਂ ਆਈ ਦੋਸਤ ਹੈ ਤੇ ਮੈਂ ਇਹਦੇ ਨਾਲ ਨਿਕਾਹ ਕਰਵਾਉਣਾ ਚਾਹੁੰਦਾ। ਵਕੀਲ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਭਾਈ ਮੈਨੂੰ ਮੇਰੀ ਫੀਸ ਚਾਹੀਦੀ ਜਿਹੜੀ ਕਿ ਪਹਿਲਾਂ ਹੀ ਮਿਲ ਚੁੱਕੀ ਸੀ, ਕਿਉਂਕਿ ਇਸ ਬੰਦੇ ਨੇ 4 ਨਵੰਬਰ ਨੂੰ ਇਹਦੇ ਆਉਣ ਤੋਂ ਪਹਿਲਾਂ ਹੀ ਫੀਸ ਆ ਜਿਹੜੀ ਵਕੀਲ ਨੂੰ ਭੁਗਤਾਨ ਕਰਤਾ ਸੀਗਾ। ਉਹਨੇ ਇਹ ਗੱਲ ਕਹੀ ਵੀ ਜੇਕਰ ਤੂੰ ਨਿਕਾਹ ਕਰਵਾਉਣਾ ਚਾਹੁੰਦਾ, ਵਕੀਲ ਨੇ ਕਿਹਾ, ਤੇ ਸਭ ਤੋਂ ਪਹਿਲਾਂ ਇਹਦਾ ਧਰਮ ਤਬਦੀਲ ਕਰਨਾ ਪਊਗਾ। ਉਹ ਕਹਿੰਦੇ ਜੀ ਸਾਨੂੰ ਮਨਜ਼ੂਰ ਆ। ਔਰਤ ਵੀ ਕਹਿੰਦੀ, ਬੰਦਾ ਵੀ ਕਹਿੰਦਾ ਵੀ ਧਰਮ ਤਬਦੀਲ ਮਨਜ਼ੂਰ ਆ। ਉਸ ਤੋਂ ਬਾਅਦ ਚੈਂਬਰ ਦੇ ਵਿੱਚ, ਵਕੀਲ ਦੇ ਚੈਂਬਰ ਦੇ ਵਿੱਚ ਮੌਲਵੀ ਬੁਲਾਇਆ ਗਿਆ, ਉੱਥੇ ਧਰਮ ਤਬਦੀਲ ਕੀਤਾ ਗਿਆ ਤੇ ਫਿਰ ਉਸ ਤੋਂ ਬਾਅਦ ਨਿਕਾਹ ਵਾਲੀ ਪ੍ਰਕਿਰਿਆ ਦੀ ਸ਼ੁਰੂਆਤ ਕੀਤੀ ਗਈ ਆ। ਕਿਉਂਕਿ ਇਹਨਾਂ ਦਾ ਵੀਜ਼ਾ ਜਿਹੜਾ ਉਹ 14 ਨਵੰਬਰ ਤੱਕ ਦਾ ਸੀ, ਮੇਰਾ ਖਿਆਲ 13 ਜਾਂ 14 ਨਵੰਬਰ ਤੱਕ। ਇਸ ਕਰਕੇ ਵਕੀਲ ਨੇ ਕਿਹਾ ਵੀ ਜਦੋਂ ਇਹ 5 ਨਵੰਬਰ ਨੂੰ ਹੀ ਨਿਕਾਹ ਹੋ ਗਿਆ ਤੇ ਫਿਰ ਅਸੀਂ ਇਹਨੂੰ ਇਨਲੀਗਲ ਨਹੀਂ ਕਹਿੰਦੇ, ਇਹਨੂੰ ਅਸੀਂ ਕਹਿੰਦੇ ਜੀ ਕਿ ਕਾਨੂੰਨੀ ਤੌਰ ਦੇ ਉੱਤੇ ਠੀਕ ਆ, ਸਭ ਕੁਝ ਠੀਕ ਆ ਤੇ ਇਹਦੇ ਵਿੱਚ ਕੁਝ ਵੀ ਇਹਨਾਂ ਨੇ ਗਲਤ ਨਹੀਂ ਕੀਤਾਗਾ। ਉਹ ਵਕੀਲ ਨੇ ਗੱਲ ਕਹੀ ਹੈ ਕਿ ਮੈਂ ਇਹਨਾਂ ਨੂੰ ਕਿਹਾ ਜੀ ਕਿ ਤੁਹਾਡਾ ਵੀਜ਼ਾ ਤਾਂ ਖਤਮ ਹੋਣ ਵਾਲਾ, ਤੁਸੀਂ ਐਮਬੈਸੀ ਦੇ ਵਿੱਚ ਜਾ ਕੇ ਆਪ ਐਕਸਟੈਂਡ ਕਰਵਾ ਲਓ ਜਾਂ ਫਿਰ ਅਸੀਂ ਸਾਰੇ ਦਸਤਾਵੇਜ਼ ਪੂਰੇ ਕਰ ਦਿੰਦੇ ਆ। ਇਹਨਾਂ ਨੇ ਇਹ ਗੱਲ ਕਹੀ ਜੀ ਕਿ ਅਸੀਂ ਆਪ ਜਾ ਕੇ ਕਰਵਾ ਲੈਂਦੇ ਆ ਤੇ ਫਿਰ ਇਹਨਾਂ ਨੇ ਸ਼ਾਇਦ ਕਰਵਾ ਲਿਆ। ਮਤਲਬ ਇਹ ਆ ਕਿ ਉਹ ਇਸ ਵੇਲੇ ਉੱਥੇ ਕਾਨੂੰਨੀ ਤਰੀਕੇ ਦੇ ਨਾਲ ਰਹਿਣ ਲੱਗ ਪਈ ਆ, ਉਹਨੇ ਉੱਥੇ ਆਪਦੀ ਜ਼ਿੰਦਗੀ ਵਸਾ ਲਈ ਆ, ਉਹਨੂੰ ਅਦਾਲਤ ਦੇ ਵੱਲੋਂ ਉੱਥੇ ਰਹਿਣ ਦੀ ਇਜਾਜ਼ਤ ਦੇ ਦਿੱਤੀ ਗਈ ਆ, ਉਹਨੂੰ ਪਰੇਸ਼ਾਨ ਨਾ ਕੀਤਾ ਜਾਵੇ, ਜੱਜ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਗਏ ਆ ਤੇ ਉਹਨੇ ਹੁਣ ਇੰਡੀਆ ਦੇ ਵਿੱਚ ਵਾਪਸ ਆਉਣਾ ਨਹੀਂ, ਇਹ ਵੀ ਗੱਲ ਪੱਕੀ ਹੈ, ਇਹ ਗੱਲ ਪੱਕੀ ਹੈ। ਜੱਜ ਨੇ ਉਹਨਾਂ ਖਬਰਾਂ ਨੂੰ ਬਿਲਕੁਲ ਪਲਟਤਾ ਜਿਹੜੀਆਂ ਖਬਰਾਂ ਦੇ ਵਿੱਚ ਇਹ ਗੱਲ ਕਹੀ ਜਾਂਦੀ ਸੀ ਕਿ ਭਾਈ ਇਹਨੂੰ ਛੇਤੀ ਵਾਪਸ ਭੇਜ ਦਿੱਤਾ ਜਾਣਾ, ਇਹਨੂੰ ਇੰਡੀਆ ਬਰੰਗ ਚਿੱਠੀ ਵਾਂਗੂ ਭੇਜ ਦਿੱਤਾ ਜਾਣਾ, ਨਾ ਇਹ ਪਾਕਿਸਤਾਨ ਜੋਗੀ ਰਹੀ ਨਾ ਇਹ ਇੰਡੀਆ ਜੋਗੀ ਰਹੀ, ਇਧਰੋਂ ਵੀ ਗਈ ਤੇ ਉਧਰੋਂ ਵੀ ਗਈ। ਇਹ ਸਾਰੀਆਂ ਗੱਲਾਂ ਦਾ ਕੋਈ ਮੂੰਹ ਸਿਰ ਨਹੀਂ ਸੀ। ਉਹ ਹੁਣ ਪਾਕਿਸਤਾਨ ਦੇ ਵਿੱਚ ਹੀ ਰਹੂਗੀ, ਜਿਵੇਂ ਕਿ ਕਿਸੇ ਵੇਲੇ ਕਿਰਨ ਬਾਲਾ ਰਹੀ ਸੀ, ਜਿਵੇਂ ਕਿ ਕਿਰਨ ਬਾਲਾ ਆਮਨਾ ਬੇਗਮ ਬਣਨ ਤੋਂ ਬਾਅਦ ਅੱਜ ਤੱਕ ਵਾਪਸ ਨਹੀਂ ਇੰਡੀਆ ਆਈ। ਇਹਨੇ ਵੀ ਹੁਣ ਇੰਡੀਆ ਵਾਪਸ ਆਉਣਾ ਨਹੀਂ, ਸ਼ਾਇਦ ਕਦੇ ਵੀ ਨਾ ਆਵੇ ਤੇ ਛੇਤੀ ਤਾਂ ਬਿਲਕੁਲ ਵੀ ਨਾ ਆਵੇ। ਹੁਣ ਅਗਲੀ ਗੱਲ ਇਹ ਆ ਵੀ ਜਿਹੜੇ ਸਾਡੇ ਇੰਡੀਅਨ ਖਾਸ ਕਰਕੇ ਪੰਜਾਬੀ ਮੀਡੀਆ ਦੇ ਵਿੱਚ ਬੈਠੇ ਕੁਝ ਕੁ ਲੋਕ ਆ, ਉਹਨਾਂ ਦੀਆਂ ਚਲੋ ਆਪੋ ਆਪਣੀਆਂ ਸੋਚਾਂ, ਪਰ ਮੈਂ ਹੈਰਾਨ ਇਸ ਗੱਲ ਦੇ ਉੱਤੇ ਆ ਕਿ ਖੁਦ ਨੂੰ ਬੁੱਧੀਜੀਵੀ ਕਹਿਣ ਵਾਲੇ ਲੋਕ ਕਿਵੇਂ ਯਬਲੀਆਂ ਮਾਰਦੇ ਆ। ਇੱਥੇ ਇੱਕ ਬੰਦਾ ਇੰਟਰਵਿਊ ਦੇ ਵਿੱਚ ਕਹੀ ਜਾਂਦਾ, ਜਿਹੜਾ ਵੇਖਣ ਦੇ ਵਿੱਚ ਸਿਆਣਾ ਲੱਗਦਾ, ਕਹਿੰਦਾ ਦੇਖੋ ਜੀ ਉਹਨੂੰ ਕਿਡਨੈਪ ਕਰ ਲਿਆ ਗਿਆ, ਉਹਨੂੰ ਕਿਡਨੈਪ ਕਰਕੇ ਉੱਥੇ ਲੈ ਗਏ, ਉਹ ਤਾਂ ਗਈ ਸੀ ਜੀ ਮੱਥਾ ਟੇਕਣ ਗੁਰੂ ਦੇ ਦਰ ਦੇ ਉੱਤੇ, ਮੁਸਲਮਾਨ ਔਰਤਾਂ ਨਾਲ ਵਧੀਕੀ ਕਰਦੇ ਆ ਤੇ ਉਹਨਾਂ ਨੇ ਜਥੇ ਵਿੱਚ ਗਈ ਔਰਤ ਦੇ ਨਾਲ ਵਧੀਕੀ ਕੀਤੀ ਆ ਤੇ ਸਾਡੇ ਪੰਜਾਬ ਦੀ ਇੱਜ਼ਤ ਨੂੰ ਅਣਖ ਨੂੰ ਲੈ ਗਏ। ਫਿੱਟੇ ਮੂੰਹ ਹੀ ਕਹਿ ਸਕਦਾ ਮੈਂ ਇਸ ਗੱਲ ਦੇ ਉੱਤੇ। ਜਥਾ ਜਿਹੜਾ 1932 ਲੋਕਾਂ ਦਾ ਸੀ, ਸ਼ਰਧਾਲੂਆਂ ਦਾ, ਉਹਦੇ ਵਿੱਚ ਵੱਡੀ ਗਿਣਤੀ ਵਿੱਚ ਕਈ ਸੈਂਕੜੇ ਭੈਣਾਂ ਵੀ ਸੀ, ਮਾਵਾਂ ਵੀ ਸੀ। ਉਹਨਾਂ ਦੇ ਵਿੱਚੋਂ ਕੋਈ ਕਿਡਨੈਪ ਨਹੀਂ ਹੋਈ, ਇਹਨੂੰ ਲਿਜਾਣਾ ਸੀ ਉਹਨਾਂ ਨੇ। ਇਹਦੀ ਨੀਤ ਆਪਦੀ ਮਾੜੀ ਸੀ, ਇਹਨੇ ਗੁਰੂ ਦੇ ਦਰ ਦੀ ਵਰਤੋਂ ਕੀਤੀ ਆ, ਇਹਦਾ ਗੁਰੂ ਨਾਲ ਕੋਈ ਲਗਾਅ ਨਹੀਂ ਸੀ, ਇਹਨੇ ਤਾਂ ਬਸ ਆਪਦਾ ਠੇਠਰਪੁਣਾ ਕਰਨਾ ਸੀ, ਇਹਨੇ ਕਰਤਾ। ਹੁਣ ਇਹਦੀ ਜ਼ਿੰਦਗੀ ਕਿਵੇਂ ਬੀਤਦੀ ਆ ਵੱਖਰੀ ਗੱਲ ਆ, ਪਰ ਜਿਹੜੇ ਸਾਡੇ ਆਪੇ ਬਣੇ ਬੁੱਧੀਜੀਵੀ ਆ ਉਹਨਾਂ ਨੂੰ ਬੇਨਤੀ ਆ ਵੀ ਹਨੇਰੇ 'ਚ ਤੀਰ ਘੱਟ ਚਲਾਇਆ ਕਰੋ। ਇਹਨੂੰ ਕਿਸੇ ਨੇ ਕਿਡਨੈਪ ਨਹੀਂ ਕੀਤਾ, ਇਹਨੂੰ ਤਾਂ ਇੱਥੇ ਨਹੀਂ ਕੀਤਾ, ਉੱਥੇ ਕਿਹਨੇ ਕਰਨਾ? ਇਹਨੂੰ ਕਿਸੇ ਨੇ ਕਿਡਨੈਪ ਨਹੀਂ ਕੀਤਾ, ਇਹਦੀ ਪੂਰੀ ਰਾਏ ਰਲੀ ਸੀ, ਇਹ 9 ਸਾਲ ਤੋਂ ਉਹਦੇ ਸੰਪਰਕ ਦੇ ਵਿੱਚ ਸੀ। ਇਹ ਨਹੀਂ ਕਿ ਇਹਨੂੰ ਕੋਈ ਚੱਕ ਕੇ ਲੈ ਗਏ ਚਾਰ ਬੰਦੇ, ਇਹ ਮਾਰ ਕੇ ਛਾਲ ਆਪ ਬੈਠੀ ਗੱਡੀ ਦੇ ਵਿੱਚ ਤੇ ਉਹਦੇ ਨਾਲ ਗਈ ਆ। ਇਹ ਪੂਰਾ ਪ੍ਰੀ ਪਲੈਨਡ ਸੀ। ਇਸ ਕਰਕੇ ਆਪਦੇ ਦਿਮਾਗ ਦੇ ਘੋੜੇ ਰੱਬ ਦਾ ਵਾਸਤਾ ਘੱਟ ਭਜਾਇਆ ਕਰੋ। ਹੁਣ ਇੱਥੇ ਇੱਕ ਬੰਦਾ ਜਿਹੜਾ ਕਿ ਮੈਂ ਹੈਰਾਨ ਆ ਵੀ ਭਾਈ ਉਹ ਹੈਗਾ ਤਾਂ ਬੜੇ ਸਰੂਪ ਦੇ ਵਿੱਚ, ਸੋਹਣੇ ਸਰੂਪ ਦੇ ਵਿੱਚ, ਉਹ ਬੰਦਾ ਬੈਠਾ ਯਬਲੀਆਂ ਮਾਰੀ ਜਾਂਦਾ। ਉਹ ਕਹਿੰਦਾ ਦੇਖੋ ਜੀ, ਜਿਵੇਂ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚੋਂ ਸਾਡੀਆਂ ਭੈਣਾਂ ਨੂੰ ਲੈ ਕੇ ਆਉਂਦੇ ਹੁੰਦੇ ਸੀ ਘੋੜਿਆਂ ਵਾਲੇ, ਸਿੰਘ ਲੈ ਕੇ ਆਉਂਦੇ ਹੁੰਦੇ ਸੀ ਵਾਪਸ ਉਹਨਾਂ ਦੇ ਉੱਤੇ ਹਮਲਾ ਕਰਕੇ, ਤੇ ਇਹ ਹੁਣ ਪਾਕਿਸਤਾਨ ਦੇ ਵਿੱਚ ਘੋੜਿਆਂ ਵਾਲਿਆਂ ਨੂੰ ਜਾਣਾ ਚਾਹੀਦਾ, ਇਹ ਹੁਣ ਜੀ ਉੱਥੋਂ ਲੈ ਕੇ ਆਉਣੀ ਚਾਹੀਦੀ ਆ। ਇਹ ਸਾਡੀ ਇੱਜ਼ਤ ਦਾ ਸਵਾਲ ਆ, ਹੁਣ ਆਪਾਂ ਆਪਦੀ ਇੱਜ਼ਤ ਬਚਾਈਏ। ਉਹਨੂੰ ਬੇਨਤੀ ਇਹ ਆ ਵੀ ਤੇਰੇ ਵੇਲੇ ਕਿਹੜਾ ਘੋੜੇ ਮੁੱਕ ਗਏ, ਇੱਕ ਘੋੜਾ ਲੈ ਕੇ ਤੂੰ ਪਰਲੇ ਪਾਰ ਚਲਾ ਜਾ। ਆਪਾਂ ਕੱਲੀ ਰਾਏ ਜੋ ਦਿੰਨੇ ਆ, ਜਦੋਂ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਜਿਹੜੀਆਂ ਧੀਆਂ ਭੈਣਾਂ ਨੂੰ ਟਕੇ ਟਕੇ ਦੇ ਉੱਤੇ ਵੇਚਿਆ ਜਾਂਦਾ ਸੀ, ਉਹ ਦੌਰ ਹੋਰ ਸੀ। ਉਦੋਂ ਉਹ ਆਪ ਨਹੀਂ ਸੀ ਗਈਆਂ, ਇਹ ਆਪ ਗਈ ਆ। ਉਹ ਦੌਰ ਹੋਰ ਸੀ, ਇਹ ਅੱਜ ਦਾ ਦੌਰ ਹੋਰ ਆ। ਇਹਨੇ ਧੋਖਾ ਆਪ ਦਿੱਤਾ, ਇਹਨੂੰ ਕੋਈ ਚੱਕ ਕੇ ਕੋਈ ਉਧਾਲ ਕੇ ਨਹੀਂ ਲੈ ਕੇ ਗਿਆ। ਜੇ ਆਪਾਂ ਉਦੋਂ ਦੀ ਗੱਲ ਕਰੀਏ, ਜਾਂ ਤਾਂ ਤੁਹਾਨੂੰ ਉਦੋਂ ਬਾਰੇ ਨਹੀਂ ਜਾਣਕਾਰੀ, ਜਾਂ ਤੁਹਾਨੂੰ ਹੁਣ ਬਾਰੇ ਜਾਣਕਾਰੀ ਨਹੀਂ, ਤੇ ਜਾਂ ਤੁਹਾਨੂੰ ਕੋਈ ਵੀ ਜਾਣਕਾਰੀ ਨਹੀਂ, ਸਿਰਫ ਤੁਸੀਂ ਆਪਦਾ ਕਮਰੇ ਦੇ ਵਿੱਚ ਬੈਠੇ ਮੋਬਾਈਲ ਮੂਹਰੇ ਲਾਇਆ ਤੇ ਜੋ ਮੂੰਹ ਦੇ ਵਿੱਚ ਆਇਆ ਆਪਾਂ ਉਹ ਬੋਲੀ ਗਏ। ਆਪਾਂ ਕਿਹੜੀ ਗੱਲ ਕਰਦੇ ਹਾਂ ਤੇ ਕਿਹੜੀ ਥਾਂ ਤੇ ਜਾ ਕੇ ਜੋੜਦੇ ਹਾਂ। ਜਦੋਂ ਉਸ ਵੇਲੇ ਸਿੰਘ ਆ ਜਿਹੜੇ ਉਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਂਦੇ ਹੁੰਦੇ ਸੀ, ਉਦੋਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਖਤਰਾ ਪੈਦਾ ਹੁੰਦਾ ਸੀ, ਉਹ ਜ਼ਬਰਦਸਤੀ ਚੁੱਕ ਕੇ ਲੈ ਜਾਂਦੇ ਸੀ, ਉਹ ਵੇਚ ਦਿੰਦੇ ਸੀ। ਪਰ ਅੱਜ ਇਹ ਵੇਚੀ ਨਹੀਂ ਗਈ, ਅੱਜ ਇਹਨੂੰ ਕੋਈ ਜ਼ਬਰਦਸਤੀ ਨਹੀਂ ਲੈ ਕੇ ਗਿਆ। ਤੇ ਜਦੋਂ ਕੋਈ ਜ਼ਬਰਦਸਤੀ ਨਹੀਂ ਲੈ ਕੇ ਗਿਆ ਤੇ ਇਹਨੂੰ ਬਚਾਉਣ ਕੌਣ ਜਾਵੇ? ਫਿਰ ਮੈਂ ਹੈਰਾਨ ਹਾਂ ਇਸ ਗੱਲ ਦੇ ਉੱਤੇ ਕਿ ਪਰਮਜੀਤ ਸਿੰਘ ਸਰਨਾ ਹੋਰਾਂ ਦਾ ਵੀ ਇੱਕ ਬਿਆਨ ਆਇਆ। ਉਹ ਕਹਿੰਦੇ ਜੀ ਇਹਨੂੰ ਯਾਨੀ ਕਿ ਸਰਬਜੀਤ ਕੌਰ ਨੂੰ ਇੰਡੀਆ ਵਾਪਸ ਲੈ ਕੇ ਆਉਣਾ ਚਾਹੀਦਾ। ਉਹ ਕਹਿੰਦੇ ਜੀ ਇਹ ਦੇਖੋ ਜੀ ਬਹੁਤ ਹੈਰਾਨੀ ਵਾਲੀ ਗੱਲ ਆ ਵੀ ਆਹ ਕੁਝ ਹੋਈ ਜਾਂਦਾ। ਆਪਾਂ ਇਹਨੂੰ ਵਾਪਸ ਲਿਆ ਕੇ ਰਾਜ ਸਭਾ ਦੀ ਮੈਂਬਰੀ ਦੇਣੀ ਆ ਕਿ ਆਪਾਂ ਇਹਨੂੰ ਕੋਈ ਜ਼ਿਮਨੀ ਚੋਣ ਲੜਾਉਣੀ ਆ? ਆਪਾਂ ਕਰਾਉਣਾ ਕੀ ਉਹਦੇ ਕੋਲੋਂ? ਜਿਹੜੀ ਆਪ ਜਾਣਾ ਚਾਹੁੰਦੀ ਆ ਉਹਨੂੰ ਰੋਕੀਏ ਕਿਉਂ? ਜਿਹੜੇ ਵੀ ਬੰਦੇ ਆਪ ਜਾਣਾ ਚਾਹੁੰਦੇ, ਗਲਤ ਕੰਮ ਕਰਨਾ ਚਾਹੁੰਦੇ, ਉਹਨਾਂ ਨੂੰ ਰੋਕ ਕੌਣ ਸਕਦਾ? ਇਸ ਕਰਕੇ ਤੁਸੀਂ ਇੰਨਾ ਫਿਕਰ ਨਾ ਕਰੋ ਕਿ ਭਾਈ ਇਹ ਉੱਥੇ ਚਲੀ ਗਈ ਤੇ ਇਹਦੇ ਨਾਲ ਕੋਈ ਪੰਜਾਬ ਦੀ ਇੱਜ਼ਤ ਨੂੰ ਖਤਰਾ ਪੈਦਾ ਹੋ ਗਿਆ। ਕੋਈ ਖਤਰਾ ਨਹੀਂ ਪੈਦਾ ਹੋਇਆ। ਜਿਹੜੀ ਆਪਦੇ ਪੋਤਿਆਂ ਨੂੰ ਇੱਥੇ, ਪੋਤੀਆਂ ਨੂੰ ਇੱਥੇ ਛੱਡ ਕੇ ਤੇ ਉੱਥੇ ਜਾ ਸਕਦੀ ਹੈ, ਜਿਹੜੇ ਪੁੱਤਾਂ ਦੇ ਅੱਗੇ ਬੱਚੇ ਆ ਉਹਨਾਂ ਦੀ ਪਰਵਾਹ ਕੀਤੇ ਬਿਨਾਂ ਉੱਧਰ ਜਾ ਸਕਦੀ ਆ, ਤੇ ਫਿਰ ਆਪਾਂ ਉਹਦੇ ਕੋਲੋਂ ਕਰਾਉਣਾ ਕੀ ਆ? ਇੰਨਾ ਫਿਕਰ ਤਾਂ ਉਹਦੇ ਟੱਬਰ ਨੂੰ ਨਹੀਂ ਜਿੰਨਾ ਫਿਕਰ ਕੁਝ ਕੁ ਸਾਡੇ ਸਿਆਸੀ ਲੋਕ ਤੇ ਕੁਝ ਕੁ ਆਪੇ ਬਣੇ ਬੁੱਧੀਜੀਵੀ ਕਰੀ ਜਾਂਦੇ ਆ। ਇਹਦਾ ਫਿਕਰ ਕਰਨ ਦੀ ਲੋੜ ਨਹੀਂ ਆ। ਫਿਕਰ ਸਿਰਫ ਇਸ ਗੱਲ ਦਾ ਕਰੋ ਕਿ ਭਵਿੱਖ ਦੇ ਵਿੱਚ ਕੋਈ ਹੋਰ ਸੰਕਟ ਖੜਾ ਨਾ ਹੋਵੇ, ਜੱਥਿਆਂ ਦੇ ਉੱਤੇ ਸ਼ੱਕੀ ਅੱਖ ਨਾ ਰੱਖੀ ਜਾਵੇ ਕਿ ਪਤਾ ਨਹੀਂ ਭਵਿੱਖ ਦੇ ਵਿੱਚ ਜਾਣ ਵਾਲੇ ਜੱਥਿਆਂ ਦੇ ਵਿੱਚ ਸਰਬਜੀਤ ਵਰਗੇ ਕੌਣ ਹੋਣ, ਸਰਬਜੀਤ ਵਾਂਗੂ ਕੋਈ ਆਪਦੇ ਇਸ਼ਕ ਪੁਗਾਉਣ ਵਾਲੇ ਨਾ ਹੋਣ। ਭੈਣਾਂ ਵੀਰ ਸਤਿਕਾਰ ਨਾਲ ਉੱਥੇ ਜਾਂਦੇ ਆ, ਜਾਣਾ ਵੀ ਚਾਹੀਦਾ, ਜਾਣ ਤੋਂ ਕੋਈ ਰੋਕੇ ਵੀ ਨਾ, ਇਹਨਾਂ ਨੂੰ ਅਧਿਕਾਰ ਮਿਲਿਆ ਰਵੇ, ਬਾਬੇ ਦੇ ਦਰ ਦੇ ਦਰਸ਼ਨ ਹੁੰਦੇ ਰਹਿਣ। ਤੇ ਪਰ ਗੱਲ ਇਹ ਜੀ ਕਿ ਇਹੋ ਜਿਹੀ ਕੋਈ ਜਿਹੜੀ ਯਬਲੀ ਮਾਰੀ ਇਹਨੇ, ਇਹੋ ਜਿਹੀ ਕਦੇ ਭਵਿੱਖ ਦੇ ਵਿੱਚ ਵੀ ਗੱਲ ਨਾ ਹੋਵੇ। ਕੁਝ ਕੁ ਲੋਕ ਇਹ ਗੱਲ ਕਹਿੰਦੇ ਆ ਵੀ ਜੇਕਰ ਇਹਨੇ ਆਸ਼ਕੀ ਪੁਗਾਉਣੀ ਹੀ ਸੀ ਔਰਤ ਨੇ, ਤੇ ਇਹਨੇ ਪਾਕਿਸਤਾਨ ਜਾ ਕੇ ਕਿਉਂ ਪੁਗਾਉਣੀ ਸੀ? ਜੇ ਤੇਰਾ ਇਸ਼ਕ ਸੀ, ਤੇਰੀ ਮੁਹੱਬਤ ਸੀ, ਤੇਰੀ ਨੇੜਤਾ ਸੀ, ਤੂੰ ਰਹਿ ਨਹੀਂ ਸੀ ਸਕਦੀ, ਤੇ ਪਰ ਪਾਕਿਸਤਾਨ ਜਾ ਕੇ ਤੇ ਕਦੇ ਵੀ ਇੰਡੀਆ ਦੇ ਵਿੱਚ ਵਾਪਸ ਨਾ ਆਵੀਂ, ਇਹ ਰਿਸਕ ਲੈਣ ਦੀ ਕੀ ਲੋੜ ਸੀ? ਤੁਸੀਂ ਕਿਤੇ ਹੋਰ ਮਿਲ ਸਕਦੇ ਸੀ ਆਪਦੇ ਪ੍ਰੇਮੀ ਨੂੰ, ਦੁਨੀਆ ਦੇ ਕਿਸੇ ਹੋਰ ਹਿੱਸੇ ਦੇ ਵਿੱਚ ਮਿਲ ਸਕਦੇ ਸੀ। ਪਰ ਪਤਾ ਨਹੀਂ ਉਹ ਕਿਹੜੇ ਕਾਰਨ ਹੋਣਗੇ ਜਿਹਦੇ ਕਰਕੇ ਇਹ ਉੱਥੇ ਗਈ।
ਜਿਹਦੇ ਕਰਕੇ ਇਹਨੂੰ ਇਹ ਲੱਗਾ ਜੀ ਕਿ ਇੱਥੋਂ ਨਾਲੋਂ ਮੈਨੂੰ ਉੱਥੇ ਠੀਕ ਆ, ਤੇ ਜਾਂ ਇਹਨੂੰ ਇਹ ਲੱਗਦਾ ਹੋਊਗਾ ਕਿ ਮੈਂ ਕਿਤੇ ਹੋਰ ਜਾ ਹੀ ਨਹੀਂ ਸਕਦੀ, ਮੈਂ ਜਥੇ ਦੇ ਵਿੱਚ ਹੀ ਜਾ ਸਕਦੀ ਆ, ਹੋਰ ਤਾਂ ਮੇਰਾ ਕਿਤੋਂ ਨਾ ਵੀਜ਼ਾ ਨਹੀਂ ਲੱਗਣਾਗਾ। ਸੋ ਇਹ ਇੱਕ ਬਹੁਤ ਵੱਡਾ ਸਵਾਲ ਇਹ ਆ ਜਿਹੜਾ ਸੋਚਣ ਵਾਲਾ ਕਿ ਜੇ ਇਹਨੇ ਪ੍ਰੇਮ ਪੁਗਾਉਣਾ ਸੀ, ਜੇ ਇਹਨੇ ਕਿਸੇ ਦੇ ਨਾਲ ਰਹਿਣਾ ਸੀ, ਜੇ ਕਿਸੇ ਨੂੰ ਮਿਲਣਾ ਸੀ, ਤਾਂ ਇਹ ਭਾਈ ਕਿਸੇ ਹੋਰ ਧਰਤੀ ਦੇ ਹਿੱਸੇ ਦੇ ਵਿੱਚ, ਟੋਟੇ ਦੇ ਵਿੱਚ ਜਾ ਕੇ ਵੀ ਮਿਲ ਸਕਦੀ ਸੀ, ਕਿਸੇ ਹੋਰ ਦੇਸ਼ ਦੇ ਵਿੱਚ ਜਾ ਕੇ ਤੇ ਇਹ ਆਪਦਾ ਮਿਲਾਪ ਕਰ ਸਕਦੀ ਸੀ, ਪਰ ਨਹੀਂ, ਇਹਨੇ ਪਾਕਿਸਤਾਨ ਹੀ ਚੁਣਿਆ। ਹੁਣ ਵੇਖਦੇ ਹਾਂ ਕਿ ਉੱਥੇ ਨੂਰ ਹੁਸੈਨ ਦੀ ਜ਼ਿੰਦਗੀ ਕਿਹੋ ਜਿਹੀ ਬੀਤਦੀ ਆ। ਵੈਸੇ ਆਮ ਤੌਰ ਦੇ ਉੱਤੇ ਇਹ ਖਬਰਾਂ ਜਿਹੜੀਆਂ ਇਹ 5, 7, 10 ਦਿਨ ਹੋਰ ਆਉਣੀਆਂ, ਬਾਅਦ ਦੇ ਵਿੱਚ ਇਹਨਾਂ ਖਬਰਾਂ ਨੇ ਵੀ ਨੁਕਰੇ ਉਵੇਂ ਲੱਗ ਜਾਣਾ ਜਿਵੇਂ ਕਿ ਕਿਰਨ ਬਾਲਾ ਦੀਆਂ ਖਬਰਾਂ ਲੱਗੀਆਂ, ਜਿਵੇਂ ਕਿ ਫਿਰੋਜ਼ਪੁਰ ਦੇ ਵਿੱਚੋਂ ਉੱਠ ਕੇ ਇੱਕ ਜਥੇ ਦੇ ਵਿੱਚ ਹਿੰਦੂ ਪਰਿਵਾਰ ਜਾ ਕੇ ਪਾਕਿਸਤਾਨ ਦੇ ਵਿੱਚ ਸੈੱਟ ਹੋ ਗਿਆ ਸੀ, ਮੀਆਂ ਬੀਵੀ ਤੇ ਦੋ ਬੱਚੇ, ਉਹਨਾਂ ਦੀ ਕੋਈ ਖਬਰ ਨਹੀਂ ਹੁਣ, ਉਵੇਂ ਹੀ ਇਹਦੀ ਖਬਰ ਵੀ ਖਤਮ ਹੋ ਜਾਣੀ ਆ ਉਹਦੇ ਦਿਨਾਂ ਦੇ ਵਿੱਚ। ਫਿਰ ਇਹ ਆਪਦੀ ਜ਼ਿੰਦਗੀ ਜਿਊਗੀ, ਚੰਗੀ ਜਿਊਗੀ, ਮਾੜੀ ਜਿਊਗੀ, ਆਪਣੇ ਤੇ ਇਹਦਾ ਕੀ ਅਸਰ ਆ? ਟੱਬਰ ਇਹ ਗੱਲ ਕਹਿੰਦਾ ਜੀ ਕਿ ਸਾਡੇ ਸੰਪਰਕ ਦੇ ਵਿੱਚ ਨਹੀਂ, ਇਹ ਪਤਾ ਨਹੀਂ ਕਿਹਦੇ ਕਿਹਦੇ ਸੰਪਰਕ ਦੇ ਵਿੱਚ ਹੋਊਗੀ ਜਾਂ ਨਹੀਂ ਹੋਊਗੀ, ਪਰ ਜਦੋਂ ਇਸ ਬੀਬੀ ਦਾ ਇੱਥੇ ਰਿਕਾਰਡ ਵੇਖਦੇ ਆ, ਰਿਕਾਰਡ ਇੱਥੇ ਵੀ ਚੰਗਾ ਨਹੀਂ ਆ। ਹੁਣ ਉੱਥੇ ਜਿਹੜੇ ਝੰਡੇ ਝੂਲਣਗੇ, ਜਿਹੜੇ ਰਿਕਾਰਡ ਕਾਇਮ ਕਰੂਗੀ, ਇਹ ਹੁਣ ਵਕਤ ਬਿਆਨ ਕਰੂਗਾ। ਪਰ ਨਾਸਰ ਹੁਸੈਨ ਤੇ ਨੂਰ ਹੁਸੈਨ ਦਾ ਇਸ਼ਕ ਫਿਲਹਾਲ ਤਾਂ ਪ੍ਰਵਾਨ ਹੋ ਗਿਆ। ਇਹ ਇਸ਼ਕ ਦੁੱਧ ਦੇ ਉਬਾਲ ਵਰਗਾ ਜਾਂ ਇਹ ਇਸ਼ਕ ਸਥਾਈ ਆ, ਇਹ ਹੁਣ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ। ਪਰ ਜਿਹੜੀਆਂ ਆਪਾਂ ਕੋਲੋਂ ਹੀ ਕਿਆਸ ਰਾਈਆਂ ਕਰੀ ਜਾਂਦੇ ਆ, ਇਹਨੂੰ ਇੰਡੀਆ ਭੇਜ ਹੀ ਦੇਣਾ, ਉਹ ਧੱਕੇ ਮਾਰ ਕੇ ਕੱਢਣਗੇ, ਇਹਦੇ ਕੋਲੇ ਤਾਂ ਕਾਗਜ਼ ਹੀ ਹੈ ਨਹੀਂ, ਇਹਦੇ ਕੋਲੇ ਤਾਂ ਵੀਜ਼ਾ ਹੀ ਹੈ ਨਹੀਂ, ਇਹਦਾ ਵੀਜ਼ਾ ਤਾਂ ਐਕਸਟੈਂਡ ਨਹੀਂ ਹੋਇਆ, ਜੱਜ ਵੀ ਇਹਦੇ ਖਿਲਾਫ ਹੋ ਗਿਆ, ਇਹ ਸਿਰਫ ਤੇ ਸਿਰਫ ਮੂਰਖਤਾ ਵਾਲੀਆਂ ਗੱਲਾਂ। ਫਿਲਹਾਲ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆ। ਜਾਣਕਾਰੀ ਪੱਕੀ ਇਹੀ ਆ, ਅਖਬਾਰਾਂ ਦੇ ਵਿੱਚ ਆਈ ਹੋਈ ਜਾਣਕਾਰੀ, ਮੀਡੀਆ ਦੇ ਵਿੱਚ ਆਈ ਜਾਣਕਾਰੀ ਇਹ ਆ ਕਿ ਲਾਹੌਰ ਦੀ ਹਾਈ ਕੋਰਟ ਦੇ ਜੱਜ ਨੇ ਇਹ ਗੱਲ ਕਹੀ ਆ ਕਿ ਭਾਰਤ ਦੇ ਵਿੱਚੋਂ ਆਈ ਹੋਈ ਇਸ ਸਿੱਖ ਔਰਤ ਨੂੰ ਪਰੇਸ਼ਾਨ ਨਾ ਕੀਤਾ ਜਾਵੇ, ਤੇ ਇਹਨਾਂ ਨੇ ਸਿਕਿਉਰਿਟੀ ਵਾਸਤੇ ਅਪਲਾਈ ਵੀ ਕੀਤਾ ਹੋਇਆ। ਯਾਨੀ ਕਿ ਜਦੋਂ ਇੱਥੇ ਪ੍ਰੇਮੀ ਜੋੜਾ ਵਿਆਹ ਕਰਵਾਉਂਦਾ ਤੇ ਘਰਦਿਆਂ ਦੀ ਇਜਾਜ਼ਤ ਨਾ ਹੋਵੇ ਤੇ ਹਾਈ ਕੋਰਟ ਦੇ ਵਿੱਚੋਂ ਗਨਮੈਨ ਲੈਣ ਵਾਸਤੇ ਪਹੁੰਚਦੇ ਆ, ਉਵੇਂ ਹੀ ਉਸ ਥਾਂ ਦੇ ਉੱਤੇ ਗਏ ਆ ਕਿ ਭਾਈ ਸਾਡੀ ਜ਼ਿੰਦਗੀ ਨੂੰ ਖਤਰਾ ਨਾ ਪੈਦਾ ਹੋਵੇ। ਵੇਹਨੇ ਆ ਭਾਈ ਇਹ ਜੋ ਕੁਝ ਹੋ ਰਿਹਾ ਇਹ ਕਿਹੜੇ ਕਿਹੜੇ ਪੱਖ ਨੂੰ ਕਿਵੇਂ ਕਿਵੇਂ ਪ੍ਰਭਾਵਿਤ ਕਰਦਾ। ਪਰ ਮੇਰੀ ਪੰਜਾਬੀਆਂ ਨੂੰ ਬੇਨਤੀ ਆ ਵੀ ਆਪਦੇ ਕੋਲੋਂ ਗੱਲਾਂ ਨਾ ਬਣਾਓ, ਪੰਜਾਬੀਆਂ ਨੂੰ ਬੇਨਤੀ ਆ ਮਾੜੀਆਂ ਟਿੱਪਣੀਆਂ ਨਾ ਕਰੋ, ਉਹਨੂੰ ਉਹਦੇ ਹਸ਼ਰ ਦੇ ਉੱਤੇ ਛੱਡੋ, ਉਹਨੂੰ ਉਹਦੇ ਹਾਲਾਤ ਦੇ ਉੱਤੇ ਛੱਡੋ। ਜਿਹਨੂੰ ਆਪਦੀ ਜ਼ਿੰਦਗੀ ਦਾ ਫਿਕਰ ਨਹੀਂ, ਆਪਾਂ ਨੂੰ ਉਹਦੀ ਜ਼ਿੰਦਗੀ ਦਾ ਵੀ ਕੀ ਫਿਕਰ ਆ? ਉਹਨੂੰ ਆਪਦੇ ਦੇਸ਼ ਬਾਰੇ, ਆਪਦੇ ਪੰਜਾਬ ਬਾਰੇ, ਆਪਦੇ ਪਰਿਵਾਰ ਦੇ ਬਾਰੇ ਪਹਿਲੇ ਆਧਾਰ ਤੇ ਸੋਚਣਾ ਚਾਹੀਦਾ। ਉਹਨੇ ਨਹੀਂ ਸੋਚਿਆ ਤੇ ਕੋਈ ਉਹਦੇ ਬਾਰੇ ਹੋਰ ਕਿਉਂ ਸੋਚੇ? ਸੋ ਜਿਹੜੇ ਨੇਤਾ ਇਹ ਗੱਲ ਕਹਿੰਦੇ ਜੀ ਕਿ ਇਹਨੂੰ ਵਾਪਸ ਲਿਆਉਣਾ ਚਾਹੀਦਾ, ਇਹ ਕੋਈ ਜ਼ਰੂਰੀ ਨਹੀਂ ਵਾਪਸ ਆਉਣੀ, ਇਹਦੇ ਕੋਲੋਂ ਕਰਾਉਣਾ ਵੀ ਕੀ ਆ? ਇਹ ਜਿੱਥੇ ਗਈ ਆ ਇਹਨੂੰ ਉਹ ਥਾਂ ਸਮੰਡਣੀ ਰਵੇ, ਗੱਲ ਸਿਰਫ ਇਹ ਆ। ਇੱਥੇ ਹੋਰ ਬਹੁਤ ਲੋਕ ਆ ਜਿਨ੍ਹਾਂ ਨੇ ਮਸਲੇ ਹੱਲ ਕਰਨ ਵਾਲੇ ਬਣਦੇ ਆ, ਉਹ ਮਸਲੇ ਪਹਿਲ ਦੇ ਆਧਾਰ ਦੇ ਉੱਤੇ ਹੱਲ ਹੋਣ। ਪਰ ਹਾਂ, ਜਦੋਂ ਤੁਸੀਂ ਭਵਿੱਖ ਦੇ ਵਿੱਚ ਕਿਸੇ ਵੀ ਜਥੇ ਦੇ ਵਿੱਚ ਜਾਣਾ ਤਾਂ ਤੁਸੀਂ ਆਪਦੇ ਲਈ ਮਾਨਸਿਕ ਤੌਰ ਦੇ ਉੱਤੇ ਤਿਆਰ ਰਹਿਣਾ ਕਿ ਭਾਈ ਸਾਡੀ ਸਿਕਿਉਰਿਟੀ ਸਖਤੀ ਨਾਲ ਗੱਲ ਹੋਣੀ ਆ, ਸਾਡੀ ਜਿਹੜੀ ਪੁਲਿਸ ਵੈਰੀਫਿਕੇਸ਼ਨ ਆ ਉਹ ਸਖਤੀ ਨਾਲ ਹੋਣੀ ਆ, ਸਾਡੇ ਕੋਲੋਂ ਸਵਾਲ ਵੱਧ ਪੁੱਛੇ ਜਾਣਗੇ, ਕਿਉਂਕਿ ਇਹਨਾਂ ਲੋਕਾਂ ਨੇ, ਕਿਰਨ ਬਾਲਾ ਵਰਗੀਆਂ ਨੇ ਤੇ ਸਰਬਜੀਤ ਕੌਰ ਵਰਗੀਆਂ ਨੇ, ਇਹ ਸਾਰੀਆਂ ਏਜੰਸੀਆਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜ੍ਹੇ ਕਰਤੇ ਹੋਣੇ ਆ ਕਿ ਭਾਈ ਇਹਨਾਂ ਦੇ ਵਿੱਚੋਂ ਪਤਾ ਨਹੀਂ ਕਿਹੜਾ ਉੱਥੇ ਉਡਾਰੀ ਮਾਰਨ ਵਾਲਾ ਹੋਵੇ, ਪਤਾ ਨਹੀਂ ਕਿਹਦੇ ਅੰਦਰ ਇਸ਼ਕ ਪੁੰਗਰਦਾ ਹੋਵੇ, ਪਤਾ ਨਹੀਂ ਕਿਹੜਾ ਉੱਥੇ ਬਾਬੇ ਦੇ ਦਰ ਦੇ ਉੱਤੇ ਜਾਂਦਾ ਜਾਂਦਾ ਕਿਸੇ ਹੋਰ ਦੇ ਘਰ ਨੂੰ ਤੁਰ ਪਵੇ। ਸੋ ਇਸ ਕਰਕੇ ਜਦੋਂ ਤੁਸੀਂ ਭਵਿੱਖ ਦੇ ਵਿੱਚ ਕਿਸੇ ਨੂੰ ਆਪਣਾ ਪਾਸਪੋਰਟ ਦੇਣਾ ਜਥੇ ਦੇ ਵਿੱਚ ਜਾਣ ਦੇ ਲਈ, ਤਾਂ ਉਹਦੇ ਲਈ ਮੈਂਟਲੀ ਤੌਰ ਦੇ ਉੱਤੇ ਪ੍ਰਿਪੇਅਰ ਰਹਿਣਾ ਕਿ ਭਾਈ ਸਖਤ ਸਵਾਲ ਹੋ ਸਕਦੇ ਆ, ਸਖਤ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਪੈ ਸਕਦਾ। ਜੇਕਰ ਤੁਸੀਂ ਸਹੀ ਹੋਏ ਸਭ ਪੱਖਾਂ ਤੋਂ, ਤੁਹਾਡਾ ਕੋਈ ਮਾੜਾ ਰਿਕਾਰਡ ਨਾ ਹੋਇਆ, ਤੁਹਾਡਾ ਕਿਰਦਾਰ ਚੰਗਾ ਹੋਇਆ, ਤੁਹਾਡੇ ਨਾਲ ਕੋਈ ਵਿਵਾਦ ਨਾ ਜੁੜਿਆ ਹੋਇਆ, ਮੇਰਾ ਨਹੀਂ ਖਿਆਲ ਕਿ ਫਿਰ ਤੁਹਾਡਾ ਵੀਜ਼ਾ ਰੁਕੂਗਾ ਜਾਂ ਭਵਿੱਖ ਦੇ ਵਿੱਚ ਰੁਕ ਸਕਦਾ ਜਾਂ ਅਤੀਤ ਦੇ ਵਿੱਚ ਰੁਕਿਆ ਹੋਵੇ। ਪਰ ਜੇਕਰ ਭਾਈ ਤੁਹਾਡਾ ਕਿਰਦਾਰ ਹੀ ਇਵੇਂ ਹੋਇਆ ਵੀ ਜਿਵੇਂ ਸਰਬਜੀਤ ਦੇ ਉੱਤੇ 3-4 ਪਰਚੇ ਦਰਜ ਸੀ, ਉਹ ਤਾਂ ਚਲੋ ਮਿਲ ਮਿਲਾ ਕੇ ਪਤਾ ਨਹੀਂ ਕਿਵੇਂ ਪੁਲਿਸ ਵੈਰੀਫਿਕੇਸ਼ਨ ਦੇ ਵਿੱਚ ਕਲੀਅਰੈਂਸ ਲੈ ਗਈ, ਹੋ ਸਕਦਾ ਤੁਹਾਡੇ ਮੂਹਰੇ ਇਹ ਅੜਿੱਕੇ ਆਉਣ। ਸੋ ਇਸ ਕਰਕੇ ਆਪਦਾ ਕਿਰਦਾਰ ਪਾਕ ਸਾਫ਼ ਰੱਖਿਓ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾਣ ਦਾ ਤੁਹਾਨੂੰ ਅਧਿਕਾਰ ਆ, ਪਰ ਆਪਣੇ ਵਤਨ ਦੇ ਪ੍ਰਤੀ ਵਫਾਦਾਰ ਰਹਿਣਾ ਬਹੁਤ ਜ਼ਰੂਰੀ ਆ, ਆਪਣੀ ਧਰਤੀ ਦੇ ਪ੍ਰਤੀ ਵਫਾਦਾਰ ਰਹਿਣਾ ਬਹੁਤ ਜ਼ਰੂਰੀ ਆ, ਆਪਣਿਆਂ ਦੇ ਪ੍ਰਤੀ ਵਫਾਦਾਰ ਰਹਿਣਾ ਬਹੁਤ ਜ਼ਰੂਰੀ ਆ। ਬਾਬੇ ਦੇ ਦਰ ਤੇ ਜਾਓ, ਉਹਨਾਂ ਦਾ ਵੀ ਭਲਾ ਮੰਗੋ, ਪਰ ਜਿੱਥੋਂ ਗਏ ਆ ਇਸ ਧਰਤੀ ਦੀ ਜ਼ਿੰਦਾਬਾਦ ਦੀ ਕਹਾਣੀ ਵੀ ਹੋਣੀ ਚਾਹੀਦੀ ਆ।